ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਰਿਤਿਕ ਪੁੱਤ, ਕਦੋਂ ਆਇਆ ਤੂੰ? ਓਕੇ। ਅੱਜ ਇੱਕ ਬਜ਼ੁਰਗ ਬੈਠਾ ਆ, ਦੁੱਗਰੀ ਚੌਂਕ ਆ ਤੇ ਦੁਨੀਆ ਆਪੋ ਆਪਣੇ ਰਾਹਾਂ ਤੇ ਲੰਘੀ ਜਾਂਦੀ ਆ, ਆਪੋ ਆਪਣੀ ਦੌੜ ਤੇ ਲੱਗੀ ਹੋਈ ਆ, ਕੋਈ ਆ ਰਿਹਾ, ਕੋਈ ਜਾ ਰਿਹਾ, ਪਰ ਇੱਥੇ ਇੱਕ ਬਜ਼ੁਰਗ ਬੰਦਾ ਬੈਠਾ ਅੱਖਾਂ ਤੋਂ ਅੰਨਾ ਵਾ। ਦੁਨੀਆ ਵੀ ਅੰਨੀ ਹੋਈ ਫਿਰਦੀ ਆ, ਇਹ ਤਾਂ ਅੰਨਾ ਹੈ ਹੀ ਆ ਵਿਚਾਰਾ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਨੇ?
ਠੀਕ ਹੈ ਜੀ, ਕਿਰਪਾ ਜੀ।
ਕੀ ਨਾਮ ਬਾਪੂ ਤੇਰਾ?
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ।
ਹਾਂਜੀ।
ਕਿਹੜਾ ਪਿੰਡ ਆ ਤੇਰਾ?
ਪਿੰਡ ਦਾ ਮੇਰਾ ਬਰਨਾਲਾ ਜੀ, ਪਰ ਕੋਈ ਨਹੀਂ ਹੈਗਾ ਉੱਥੇ।
ਬਰਨਾਲਾ ਤਾਂ ਸ਼ਹਿਰ ਆ ਨਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ। ਬਸ ਪਿੰਡ ਨਹੀਂ, ਉੱਥੇ ਹੀ ਬਸ ਸ਼ਹਿਰ 'ਚ ਹੀ ਰਹਿੰਦਾ ਸੀ।
ਪਿੰਡ ਕਿਹੜਾ ਸੀ ਪਿੰਡ? ਹਾਂ, ਕਿਹੜੇ ਮੁਹੱਲੇ 'ਚ ਬਾਪੂ?
ਆ ਜਿੱਥੇ ਆਪਣਾ ਪੁਲ ਬਣਿਆ ਹੋਇਆ ਨਾ ਜੀ ਇੱਧਰ, ਉਹ ਧਾਗੇ ਵਾਲੀ ਫੈਕਟਰੀ ਜਿੱਥੇ।
ਜਿੱਥੇ ਟਰਾਈਡੈਂਟ ਫੈਕਟਰੀ ਆ।
ਹਾਂਜੀ ਹਾਂਜੀ, ਉੱਥੇ ਹੀ।
ਹਾਂ, ਉੱਥੇ ਕਿਹੜਾ ਪਿੰਡ ਹੁੰਦਾ ਸੀ ਪਹਿਲਾਂ, ਪਤਾ ਤੈਨੂੰ?
ਨਹੀਂ, ਮੈਨੂੰ ਨਹੀਂ ਪਤਾ।
ਨਹੀਂ ਬਾਪੂ ਦੇ ਪ੍ਰੇਮ ਸਿੰਘ ਜੀ, ਦੁਨੀਆ ਨੇ ਦੇਖਣੀ ਤੁਹਾਡੀ, ਅਸੀਂ ਵੀਡੀਓ ਪਾ ਦੇਣੀ ਆ, ਫੇਰ ਵੀ ਪਤਾ ਲੱਗ ਜਾਣਾ ਤੁਸੀਂ ਕਿਹੜੇ ਪਿੰਡ ਦੇ ਹੋ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਆਪ ਹੀ ਤੁਸੀਂ ਦੱਸ ਦਿਓ, ਕੋਈ ਨਾ ਲਕੋ ਨਾ ਰੱਖ ਬਾਪੂ, ਬਾਪੂ ਬਣ ਕੇ, ਹੈਨਾ?
ਨਹੀਂ, ਲਕੋ ਕੋਈ ਚੀਜ਼ ਦਾ ਨਹੀਂ ਹੈਗਾ ਵੀਰੇ।
ਕਿਹੜੇ ਮਹੱਲੇ ਦਾ, ਕਿਹੜੇ ਪਿੰਡ ਦਾ ਦੱਸ।
ਮੈਂ ਬਰਨਾਲੇ ਦਾ, ਪਰ ਮੈਂ ਨਾ ਮੈਨੂੰ ਉੱਥੇ ਐਡਰੈਸ ਦਾ ਨਹੀਂ ਪਤਾ।
ਪਤਾ ਮੈਨੂੰ ਕੋਈ ਨਹੀਂ। ਤੈਨੂੰ ਭਰਾ ਤੇਰੇ ਕੀ ਸੀ, ਕਿੰਨੇ ਸੀਗੇ?
ਮੇਰੇ ਤਿੰਨ ਭਰਾ ਸੀਗੇ।
ਕੀ ਕੀ ਨਾਂ ਸੀ ਉਹਨਾਂ ਦੇ?
ਇੱਕ ਗੁਰਦੇਵ ਸਿੰਘ ਮਰ ਗਿਆ, ਇੱਕ ਹਰਦੇਵ ਸਿੰਘ ਸੀਗਾ, ਉਹ ਮਰ ਗਿਆ, ਦੋਨੋਂ ਮਰ ਗਏ।
ਹਾਂ, ਦੋਨੋਂ ਭਰਾ ਮਰ ਗਏ ਆ।
ਹਾਂਜੀ।
ਭੈਣਾਂ ਕਿੰਨੀਆਂ ਸੀ?
ਭੈਣਾਂ ਚਾਰ ਸੀਗੀਆਂ, ਤਿੰਨ ਮਰ ਗਈਆਂ, ਇੱਕ ਹੈਗੀ ਹੈ ਜੀ।
ਹਾਂ, ਉਹ ਕਿਹੜੇ ਪਿੰਡ ਵਿਆਹੀ ਆ?
ਇੱਧਰ ਹੈਗੀ ਹੈ ਜੀ ਆਪਣਾ ਰਾਊ ਕੇ ਬੱਧਨੀ।
ਕੀ ਨਾਂ ਉਹਦਾ ਕੁੜੀ ਦਾ?
ਭੋਲੀ ਕਹਿੰਦੇ ਜੀ ਆਪਾਂ ਤਾਂ ਜੀ।
ਠੀਕ ਹੈ ਬਾਈ। ਤੇ ਪ੍ਰੇਮ ਸਿੰਘ, ਤੇਰਾ ਵਿਆਹ ਹੋਇਆ ਸੀਗਾ?
ਐ ਨਹੀਂ ਜੀ।
ਪਹਿਲਾਂ ਵੀ ਨਹੀਂ ਹੋਇਆ ਵਿਆਹ?
ਨਹੀਂ ਜੀ।
ਕਿ ਛੱਡ ਛਡਈਆ ਹੋ ਗਿਆ ਸੀ?
ਛੱਡ ਛੜਈਆ ਹੋ ਗਿਆ ਸੀਗਾ ਜੀ, ਮੁੜ ਕੇ ਮੈਂ ਵਿਆਹ ਨਹੀਂ ਕਰਾਇਆ ਜੀ।
ਓਕੇ, ਬੱਚੇ ਹੋਏ ਸੀ?
ਨਹੀਂ ਜੀ।
ਠੀਕ ਹੈ। ਦੂਜੇ ਭਰਾ ਦੋਨੇ ਵਿਆਹੇ ਸੀ, ਹਰਦੇਵ ਤੇ ਬਲਦੇਵ?
ਹਾਂਜੀ।
ਉਹਨਾਂ ਦੇ ਬੱਚੇ?
ਭਤੀਜੀ ਹੈ ਜੀ ਮੇਰੀ ਇੱਕ, ਉਹ ਇੱਥੇ ਰਹਿੰਦੀ ਸ਼ਿਮਲਾਪੁਰੀ।
ਹਾਂ, ਲੁਧਿਆਣੇ।
ਹਾਂਜੀ।
ਠੀਕ ਹੈ ਬਾਪੂ। ਤੇ ਤੂੰ ਕਿੱਥੇ ਰਹਿੰਦਾ ਸੀ ਬਾਪੂ?
ਮੈਂ ਤਾਂ ਬਸ ਇੱਦਾਂ ਹੀ ਸੜਕਾਂ 'ਤੇ ਧੱਕੇ ਖਾ ਰਿਹਾ ਜੀ।
ਕਾਹਤੋਂ ਬਾਪੂ?
ਬਾਜੀ ਉਹ ਭਤੀਜੀ ਮੇਰੀ ਠੀਕ ਨਹੀਂ ਰਹਿੰਦੀ ਜੀ, ਤੰਗ ਫੰਗ ਰਹਿੰਦੀ ਆ, ਪ੍ਰਾਹੁਣਾ ਨਸ਼ੇ ਪੱਤੇ ਕਰਦਾ।
ਕੀ ਹੋ ਗਿਆ ਉਹਨੂੰ? ਹੂੰ। ਓਹੋ, ਪਹਿਲਾਂ ਤੂੰ ਭਤੀਜੀ ਕੋਲੇ ਰਹਿੰਦਾ ਸੀ ਹੈਂ?
ਹਾਂਜੀ।
ਤੇ ਤੇਰੀ ਲਾਈਟ ਕਦੋਂ ਗਈ ਅੱਖਾਂ ਦੀ?
ਲਾਈਟ ਉੱਥੇ ਹੀ ਗਈ ਜੀ ਮੇਰੀ ਉਹਨਾਂ ਦੇ ਘਰੇ, ਇੱਕ ਸਾਲ ਹੋ ਗਿਆ ਜੀ।
ਕਿੰਨਾ ਕੁ ਟਾਈਮ ਹੋ ਗਿਆ ਗਈ ਨੂੰ? ਪਹਿਲਾਂ ਦੇਖਦਾ ਸੀ?
ਹਾਂਜੀ, ਦੇਖਦਾ।
ਉਦੋਂ ਕੀ ਕੰਮ ਕਰਦਾ ਸੀ ਬਾਪੂ ਜਦੋਂ ਦੇਖਦਾ ਸੀ?
ਮੈਂ ਮਾੜਾ ਮੋਟਾ ਆਟੋ ਚਲਾਉਂਦਾ ਸੀਗਾ ਜੀ।
ਆਟੋ ਚਲਾਉਂਦਾ ਸੀਗਾ। ਤੇ ਤੂੰ ਵੀ ਬਾਪੂ ਨਸ਼ਾ ਕਰਦਾ ਸੀ?
ਨਸ਼ਾ ਮਾੜਾ ਮੋਟਾ ਕਰ ਲਈਦਾ ਸੀਗਾ ਜੀ।
ਪਹਿਲਾਂ ਕਿੱਥੇ ਰਹਿੰਦਾ ਸੀਗਾ? ਆ ਦੁੱਗਰੀ ਤਾਂ ਹੁਣ ਹੀ ਥੋੜੇ ਦਿਨਾਂ ਤੋਂ ਆਇਆ ਤੂੰ।
ਪਹਿਲਾਂ ਵੀ ਇੱਥੇ ਹੀ ਰਹਿੰਦਾ ਸੀ, ਦੁੱਗਰੀ, ਇੱਥੇ ਮਕਾਨ ਸੀਗਾ ਚੌਹਾਨ ਨਗਰ 'ਚ ਮੇਰਾ।
ਅੱਛਾ, ਉੱਥੇ ਕਿਰਾਏ ਤੇ ਰਹਿੰਦਾ ਸੀ।
ਹਾਂਜੀ।
ਹੁਣ ਉਹਨਾਂ ਨੇ ਕਿਰਾਏ ਤੋਂ ਫਿਰ ਕੱਢਤਾ?
ਹਾਂਜੀ।
ਕਿਉਂ?
ਕਿਰਾਇਆ ਨਹੀਂ ਦਿੱਤਾ ਗਿਆ ਜੀ, ਇੰਨਾ ਹੋ ਗਿਆ, ਹੁਣ ਮੈਂ ਕਿੱਥੋਂ ਕਿਰਾਇਆ ਦੇ ਸਕਦਾ ਜੀ?
ਕਿਸੇ ਨੇ ਮਦਦ ਨਹੀਂ ਕੀਤੀ ਬਾਪੂ?
ਨਹੀਂ ਜੀ, ਕਿਸੇ ਨੇ ਮਦਦ ਨਹੀਂ ਕੀਤੀ ਜੀ।
ਜਿਨ੍ਹਾਂ ਦੇ ਘਰੇ ਕਿਰਾਏ ਤੇ ਰਹਿੰਦਾ ਸੀ, ਜਿਹਨੇ ਕੱਢਿਆ, ਉਹਨੇ ਵੀ ਨਹੀਂ ਕਿਹਾ ਵੀ ਚੱਲ ਤੂੰ ਅੰਨਾ ਯਾਰ, ਕੋਈ ਗੱਲ ਨਹੀਂ?
ਨਾ ਜੀ, ਹੌਲੀ।
ਕਿਉਂਕਿ ਆਹ ਅੱਖ ਤਾਂ ਤੇਰੀ ਖਰਾਬ ਆ।
ਹਾਂਜੀ।
ਆਹ ਅੱਖ ਤਾਂ ਤੇਰੀ ਠੀਕ ਸੀ, ਇੰਨੀ ਖਾਸ ਖਰਾਬ ਨਹੀਂ। ਇਹਦਾ ਆਪਰੇਸ਼ਨ ਕਰਾਇਆ ਹੋਇਆ ਪਹਿਲਾਂ?
ਹਾਂਜੀ। ਨਹੀਂ ਜੀ।
ਕਿਸੇ ਅੱਖ ਦਾ ਆਪਰੇਸ਼ਨ ਨਹੀਂ ਕਰਾਇਆ?
ਨਾ ਜੀ, ਦੋਨਾਂ ਦਾ ਨਹੀਂ ਕਰਾਇਆ ਹੋਇਆ ਜੀ।
ਅੱਛਾ। ਉਹੀ ਗੱਲ ਆ ਜੀ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਨਹੀਂ ਭਾਈ ਇੱਥੇ ਕਿਸੇ ਨੂੰ ਪੁੱਛਦਾ। ਪ੍ਰੇਮ ਸਿੰਘ ਇੱਥੇ ਬੈਠਾ ਆਪਣੀ ਮੌਤ ਦਾ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ, ਤੇ ਉਹ ਵੀ ਨਹੀਂ ਚੱਕਦਾ, ਉਹ ਵੀ ਨਹੀਂ ਆ ਕੇ ਜਿਹੜੇ ਮੰਗਦੇ ਆ ਉਹਨਾਂ ਨੂੰ ਉਹ ਵੀ ਨਹੀਂ ਦਿੰਦਾ, ਚਾਹੇ ਉਹ ਮੌਤ ਆ, ਚਾਹੇ ਉਹ ਸੁੱਖ ਆਰਾਮ ਆ, ਚਾਹੇ ਉਹ ਪੈਸਾ ਸ਼ੋਹਰਤ ਆ। ਇਹ ਪ੍ਰੇਮ ਸਿੰਘ ਬਾਪੂ ਅੱਜ ਚੌਂਕ 'ਚ ਦੁੱਗਰੀ ਬੈਠਾ, ਅੱਖਾਂ ਤੋਂ ਅੰਨਾ ਹੋ ਗਿਆ। ਇਹ ਤਾਂ ਅੰਨਾ ਹੋਇਆ, ਦੁਨੀਆ ਅੰਨੀ ਹੋ ਗਈ। ਭਰਾ, ਭਤੀਜੇ, ਭਾਣਜੇ, ਭਾਣਜੀਆਂ, ਭਤੀਜੀਆਂ, ਮਾਮੇ ਦੇ ਪੁੱਤ, ਭੂਆ ਦੇ ਪੁੱਤ, ਮਾਸੀ ਦੇ ਪੁੱਤ, ਚਾਚੇ ਤਾਇਆਂ ਦੇ, ਮਤਲਬ ਸਾਰੀ ਦੁਨੀਆ ਹੀ ਖਤਮ ਹੋ ਗਈ ਕਿਤੇ। ਪ੍ਰੇਮ ਸਿੰਘ ਦੇ ਸਾਰੇ ਰਿਸ਼ਤੇਦਾਰ ਹੀ ਖਤਮ ਹੋ ਗਏ ਕਿਤੇ। ਉਹ ਸਭ ਹੈਗੇ ਨੇ, ਪਰ ਉਹਨਾਂ ਨੂੰ ਪ੍ਰੇਮ ਸਿੰਘ ਦਿਖਦਾ ਨਹੀਂ, ਕਿਉਂਕਿ ਪ੍ਰੇਮ ਸਿੰਘ ਅੰਨਾ ਹੋ ਗਿਆ। ਤੇ ਜਿੰਨਾ ਅੰਨਾ ਪ੍ਰੇਮ ਸਿੰਘ ਹੋਇਆ, ਉਦੋਂ ਕਈ ਗੁਣਾ ਅੰਨੇ ਉਹ ਹੋ ਗਏ, ਕਿਉਂਕਿ ਅੱਜ ਕੱਲ ਵਕਤ ਹੀ ਇਦਾਂ ਦਾ ਭਰਾਵੋ, ਜਿਹਦੀ ਗੁੱਡੀ ਚੜੀ ਹੋਈ ਆ ਉਹਦੇ ਰਿਸ਼ਤੇਦਾਰ ਵੀ ਬੜੇ ਆ।
ਹਾਂਜੀ।
ਤੇ ਜਿਹੜਾ ਵਿਚਾਰਾ ਬੋਝ ਬਣੂਗਾ ਉਹਨੂੰ ਕੌਣ ਪੁੱਛਦਾ ਫਿਰ?
ਕੋਈ ਨਹੀਂ ਨਾ ਜੀ,
ਉਹ ਕਿਸੇ ਦਾ ਨਹੀਂ ਉਹਦਾ ਕੋਈ ਆਪਣਾ ਨਹੀਂ, ਆਪਣੇ ਵੀ ਮੁੱਖ ਮੋੜ ਜਾਂਦੇ ਆ ਉਹਨਾਂ ਦੇ। ਤੇ ਅੱਜ ਪ੍ਰੇਮ ਸਿੰਘ ਨਾਲ ਵੀ ਉਹੀ ਹੋਈ ਆ।
ਹਾਂਜੀ, ਆਪਣੇ ਵੀ ਮੁੱਖ ਮੋੜ ਗਏ।
ਜਦੋਂ ਪ੍ਰੇਮ ਸਿੰਘ ਦੇ ਹੱਡ ਪੈਰ ਚੱਲਦੇ ਸੀ, ਆਟੋ ਚਲਾਉਂਦਾ ਸੀ, 100-200 ਹੱਥ ਝਾੜਦਾ ਸੀਗਾ, ਉਦੋਂ ਚਾਚਾ ਚਾਚਾ ਤਾਇਆ ਤਾਇਆ ਹੁੰਦੀ ਸੀ, ਉਦੋਂ ਮਾਮਾ ਮਾਮਾ ਹੁੰਦੀ ਸੀ। ਤੇ ਜਦੋਂ ਖੁਦ ਤੱਡਣ ਲੱਗ ਗਿਆ, ਉਹੀ ਚਾਚਾ ਕਹਿਣ ਵਾਲੇ, ਤਾਇਆ ਕਹਿਣ ਵਾਲੇ, ਮਾਮਾ ਕਹਿਣ ਵਾਲੇ ਸਭ ਇੱਧਰ ਉੱਧਰ ਤਿੱਤਰ ਬਿੱਤਰ ਹੋ ਗਏ।
ਇੱਕ ਸਾਲ ਹੋ ਚੱਲਿਆ ਲਗਭਗ ਅੱਖਾਂ ਦੀ ਲਾਈਟ ਗਈ ਨੂੰ, ਅੰਨਾ ਹੋਏ ਨੂੰ। ਔਰ ਕਿਰਾਏ ਦੇ ਕਮਰੇ 'ਚ ਰਹਿੰਦਾ ਸੀ, ਉਹ ਵੀ ਖਾਲੀ ਹੋ ਗਿਆ ਕਿਉਂਕਿ ਕਿਰਾਇਆ ਨਹੀਂ ਦੇ ਹੋਇਆ। ਮਕਾਨ ਮਾਲਕ ਨੇ ਵੀ ਹੱਥ ਜੋੜਤੇ ਤੇ ਅੱਜ ਸੜਕ ਤੇ ਆ ਗਿਆ ਪ੍ਰੇਮ ਸਿੰਘ। ਅੱਜ ਸਿਰ ਤੇ ਬੰਨਣ ਨੂੰ ਦੁਪੱਟਾ ਨਹੀਂ, ਅੱਜ ਤੇੜ ਪਾਉਣ ਨੂੰ ਕੱਪੜੇ ਨਹੀਂ। ਦੇਖੋ ਕਿਵੇਂ ਫਟੇ ਪਏ ਆ ਪਜਾਮੇ 'ਚ, ਕਿੰਨੀਆਂ ਮੋਰੀਆਂ ਹੋਈਆਂ ਪਈਆਂ ਕਿੱਥੇ ਕਿੱਥੇ। ਮਤਲਬ ਕੀ ਬਿਆਨ ਕਰੀਏ, ਅੱਜ ਦੀ ਇਹ ਦੁਨੀਆ ਦੇ ਰੰਗ ਆ ਭਰਾਵੋ। ਅਸੀਂ ਚੰਦਰਮਾ ਦੇ ਉੱਤੇ ਜਾ ਕੇ ਘਰ ਪਾਉਣ ਦੀਆਂ ਗੱਲਾਂ ਕਰਦੇ ਆ, ਪਰ ਜ਼ਮੀਨ ਤੇ ਸਾਡੇ ਆ ਹਾਲਾਤ ਬਣ ਗਏ। ਅਸੀਂ ਕਲੋਨੀਆਂ ਕੱਟਣ ਦੀ ਗੱਲ ਕਰੀ ਜਾਂਦੇ ਆ ਉੱਪਰ ਅਸਮਾਨ 'ਚ, ਜ਼ਮੀਨ ਤੇ ਬਸੀਆਂ ਹੋਈਆਂ ਕਲੋਨੀਆਂ 'ਚ ਆਹ ਹਾਲਾਤ ਹੋ ਗਏ ਵੀ ਅੱਖਾਂ ਤੋਂ ਅੰਨੇ ਹੋਏ ਬੰਦੇ ਨੂੰ ਵੀ ਕੋਈ ਪੁੱਛਦਾ ਨਹੀਂ। ਤੇ ਨਹੀਂ ਅੱਗੇ ਇਸੇ ਧਰਤੀ ਤੇ, ਇਸੇ ਹੀ ਪੰਜਾਬ ਦੇ ਵਿੱਚ ਅੱਜ ਤੋਂ 25-30 ਸਾਲ ਪਿੱਛੇ ਚਲੇ ਜਾਈਏ, ਕੋਈ ਪ੍ਰੇਮ ਸਿੰਘ ਐ ਨਹੀਂ ਸੀ ਘੁੰਮਦਾ, ਕੋਈ ਬਲਦੇਵ ਸਿੰਘ ਦਾ ਭਰਾ, ਕੋਈ ਹਰਦੇਵ ਸਿੰਘ ਦਾ ਭਰਾ ਰੁਲਦਾ ਨਹੀਂ ਸੀ। ਫਿਰ ਕਿਸੇ ਭਤੀਜੇ ਦਾ ਤਾਇਆ ਚਾਚਾ ਐ ਨਹੀਂ ਸੀ ਰੁਲਦਾ ਉਦੋਂ, ਕਿਸੇ ਭਾਣਜੇ ਦਾ ਮਾਮਾ ਐ ਨਹੀਂ ਸੀ ਰੁਲਦਾ ਉਦੋਂ। ਸਾਨੂੰ ਪਤਾ ਹੀ ਨਹੀਂ ਸਾਡੇ ਕੋਲੇ ਕੀ ਕੁਛ ਆ। ਉਦੋਂ ਸਾਡੇ ਘਰੇ ਓਨੇ ਕੀ ਦਾਣੇ ਹੁੰਦੇ ਸੀ ਜਿੰਨੇ ਕੁ ਨਾਲ ਢਿੱਡ ਭਰ ਸਕਦੇ ਸੀ, ਪਰ ਤਾਂ ਵੀ ਉਦੋਂ ਸਬਰ ਸੀ ਲੋਕਾਂ ਨੂੰ, ਉਦੋਂ ਇਤਫਾਕ ਸੀ ਲੋਕਾਂ 'ਚ, ਉਦੋਂ ਪਿਆਰ ਸੀ ਲੋਕਾਂ 'ਚ। ਹੁਣ ਤਾਂ ਇੱਕ ਮਿੰਟ ਦਾ ਸਬਰ ਨਹੀਂ। ਆਹ ਲਾਈਟਾਂ ਹੁੰਦੀਆਂ, ਲੋਕ ਇੱਕ ਦੂਜੇ ਦੇ ਵਿੱਚ ਵੱਜਦੇ ਆ। ਆਹ ਦੇਖੋ ਕਿਵੇਂ ਹਾਰਨ ਤੇ ਹਾਰਨ ਮਾਰ ਰਿਹਾ। ਮਾੜਾ ਜਿਹਾ ਮੂਹਰਲਾ ਬ੍ਰੇਕ ਲਾ ਲਵੇ, ਹੌਲੀ ਕਰ ਲਵੇ, ਪਿੱਛੇ ਵਾਲਾ ਚੀਕਾਂ ਮਾਰਨ ਲੱਗ ਜਾਂਦਾ ਵੀ ਤੂੰ ਖੜ ਕਾਹਤੋਂ ਗਿਆ, ਤੂੰ ਮੈਨੂੰ ਲੇਟ ਕਰਾਤਾ। ਕਿਤੇ ਲਾਈਟਾਂ ਤੇ ਖੜ ਕੇ ਦੇਖਿਓ, ਜਦੋਂ ਲਾਈਟ ਗ੍ਰੀਨ ਹੋ ਜਾਏ ਤੇ ਤੁਹਾਡੀ ਸਭ ਤੋਂ ਮੂਹਰੇ ਗੱਡੀ ਹੈ ਨਾ, ਤੁਸੀਂ 5 ਸੈਕਿੰਡ ਤੋਰਿਓ ਨਾ ਗੱਡੀ, ਤੇ ਕਿਵੇਂ ਲੋਕ ਚੀਕਣਗੇ। ਤੇ ਜੇ ਤੁਸੀਂ 10-20 ਸੈਕਿੰਡ ਹੋਰ ਨਾ ਤੋਰੋ ਤੇ ਤੁਹਾਨੂੰ ਕੁੱਟਣ ਦੌੜਨਗੇ ਲੋਕ ਗੱਡੀਆਂ 'ਚ ਉਤਰ ਕੇ ਵੀ ਤੂੰ ਤੁਰਦਾ ਕਿਉਂ ਨਹੀਂ, ਇੰਨੀ ਕਾਹਲੀ ਆ। ਪਰ ਇਹਨਾਂ ਬੰਦਿਆਂ ਨੂੰ ਕੋਈ ਕਾਹਲੀ ਨਹੀਂ। ਆ ਬੈਠਾ ਵਿਚਾਰਾ, ਆ ਆਲੇ ਦੁਆਲੇ ਕੂੜਾ ਪਿਆ, ਆ ਗੰਦਾ ਕੰਬਲ ਆ, ਇਹੀ ਰਾਤ ਨੂੰ ਜਦੋਂ ਠੰਡ ਲੱਗਦੀ ਉੱਪਰ ਲੈ ਲੈਂਦਾ। ਆ ਕੁਛ ਕੱਪੜੇ ਪਏ ਆ, ਆ ਪਾਣੀ ਦੀ ਬੋਤਲ ਭਰੀ ਹੋਈ ਆ, ਜੇ ਕੋਈ ਭਰ ਕੇ ਦੇ ਜਾਂਦਾ ਮਿੰਨਤ ਤਰਲਾ ਕਰਕੇ ਪੀ ਲੈਂਦਾ। ਆ ਗੰਦਾ ਸੋਫਾ ਪਿਆ ਵਾ, ਗਿੱਲਾ ਭਿੱਜਿਆ, ਇਹਦੇ ਤੇ ਬਹਿ ਜਾਂਦਾ ਉੱਠ ਕੇ। ਆ ਪਿੱਛੇ ਕੂੜਾ ਕਬਾੜਾ ਪਿਆ ਵਾ।
ਮਸਲਾ ਇਹ ਆ ਵੀ ਇੱਕ ਹੋਰ ਤੁਹਾਡੇ ਨਾਲ ਸੱਚ ਗੱਲ ਸਾਂਝੀ ਕਰਨੀ ਆ। ਇਹ ਵੀਰ ਮਰੀਜ਼ ਆ, ਸਾਡੇ ਕੋਲ ਰਹਿ ਕੇ ਆਇਆ, ਇਹਦੇ ਵੀ ਲੱਤ 'ਚ ਕੀੜੇ ਪਏ ਹੋਏ ਸੀ ਬਾਈ ਦੇ। ਇਹ ਬੰਦੇ ਨੇ ਵੀਡੀਓ ਬਣਾ ਕੇ ਭੇਜੀ ਸਾਨੂੰ ਅੱਜ ਇਹਦੀ। ਇਸ ਬੰਦੇ ਨੇ ਸਾਨੂੰ ਦੱਸਿਆ ਇਹਦੇ ਬਾਰੇ 'ਚ। ਵੀਡੀਓ ਕਿੱਥੋਂ ਬਣਵਾਈ ਸੀ?
ਵੀਡੀਓ ਜੀ ਆਪਣਾ ਯਾਰ।
ਤੇਰਾ ਨਾਮ ਵੀਰੇ ਹੈਗਾ?
ਜਤਿੰਦਰ।
ਜਤਿੰਦਰ।
ਹਾਂਜੀ।
ਜਤਿੰਦਰ, ਕਿਵੇਂ ਬੱਚੇ ਤੇਰੇ ਹੁਣ?
ਬੱਚੇ ਠੀਕ ਹੈ ਜੀ।
ਕੰਮ ਕਰਦਾ ਹੁਣ ਤੂੰ?
ਕੰਮ ਆਟੋ ਜੀ ਆ।
ਆਟੋ ਚਲਾਉਣਾ?
ਹਾਂਜੀ ਹਾਂਜੀ, ਮੈਂ ਤੁਹਾਨੂੰ ਕਿਹਾ ਸੀ, ਬੇਨਤੀ ਕੀਤੀ ਸੀ, ਆਟੋ ਮੈਨੂੰ ਲੈ ਦਿਓ, ਮੈਂ ਕਿਰਾਏ ਤੇ ਚਲਾਉਂਦਾ।
ਬਹੁਤ ਵਧੀਆ ਗੱਲ ਆ। ਆ ਦੇਖੋ ਜੀ, ਜਤਿੰਦਰ ਆ ਆਟੋ ਚਲਾਉਂਦਾ ਕਿਰਾਏ ਤੇ, ਤੇ ਇਹ ਬੰਦਾ ਘੱਟੋ ਘੱਟ ਸਾਡੇ ਕੋਲ ਸਾਲ ਕੁ ਰਹਿ ਕੇ, 1.5 ਸਾਲ ਰਹਿ ਕੇ ਆਇਆ ਉੱਥੇ।
1.5 ਸਾਲ।
ਇਹਦੇ ਲੱਤ ਤੇ ਇਹੋ ਜਿਹਾ ਕੋਈ ਜ਼ਖਮ ਆ, ਮੰਨ ਲਓ ਅਸੀਂ ਪੱਟੀਆਂ ਕਰਕੇ, ਸਫਾਈਆਂ ਕਰਕੇ, ਬਹੁਤ ਕੁਝ ਕਰਕੇ ਦੇਖ ਲਿਆ, ਬਹੁਤ ਮੁਸ਼ਕਿਲ ਨਾਲ ਠੀਕ ਹੋਇਆ। ਪਰ ਫਿਰ ਬੱਚੇ ਇਹਦੇ ਛੋਟੇ ਛੋਟੇ ਚਾਰ। ਫਿਰ ਇਹ ਸਾਡੇ ਕੋਲੋਂ ਜਦੋਂ ਆਇਆ ਵੀਰਾ, ਆਪਦਾ ਆਟੋ ਚਲਾਉਂਦਾ ਕਿਰਾਏ ਤੇ ਲੈ ਕੇ, ਔਰ ਇਹ ਬੰਦੇ ਨੇ ਸਾਨੂੰ ਆ ਵੀਡੀਓ ਬਣਾ ਕੇ ਭੇਜੀ ਹੈ। ਤੁਸੀਂ ਦੇਖੋ ਆ ਵੀਡੀਓ ਜਿਹੜੀ ਜਤਿੰਦਰ ਨੇ ਭੇਜੀ ਸੀ ਸਾਨੂੰ। ਮਤਲਬ ਇੱਕ ਉਹ ਬੰਦਾ ਜਿਹੜਾ ਖੁਦ ਇੰਨੀ ਤਕਲੀਫ 'ਚ ਰਿਹਾ, ਬੱਚੇ ਉਹਦੇ ਵੀ ਰੁਲ ਗਏ, ਇਹਦੇ ਵੀ ਬੱਚੇ ਰੁਲ ਗਏ ਸੀ, ਸੜਕ ਤੇ ਰਹਿੰਦੇ ਸੀ, ਇਹ ਵੀ ਉੱਥੇ ਹੀ ਪਿਆ ਹੁੰਦਾ ਸੀ। ਬਹੁਤ ਬੁਰੀ ਹਾਲਤ ਸੀ ਜਦੋਂ ਲੈ ਕੇ ਆਏ ਸੀ ਵੀਰੇ ਨੂੰ। ਤੇ ਇਹ ਬੰਦਾ ਬਾਪੂ ਪ੍ਰੇਮ ਸਿੰਘ ਦੀ ਸਾਰ ਲੈਂਦਾ, ਨਿੰਗਦਾ ਕਰਦਾ, ਪੁੱਛਦਾ ਕੋਈ ਰੋਟੀ ਪਾਣੀ, ਕੋਈ ਚਾਹ ਪਾਣੀ। ਬਾਪੂ, ਗੱਲ ਉਹੀ ਆ, ਦਇਆ ਵੀ ਹੈ ਨਾ ਜਿਹੜੀ, ਦਇਆ ਵੀ ਉਹ ਮੁੱਕਦੀ ਜਾ ਰਹੀ ਹੈ ਸਾਡੇ 'ਚ। ਪਹਿਲਾਂ ਹਰ ਬੰਦੇ 'ਚ ਇੱਕ ਦਇਆ ਹੁੰਦੀ ਸੀ, ਹਰ ਬੰਦੇ ਦੇ ਵਿੱਚ ਇੱਕ ਦਰਦ ਹੁੰਦਾ ਸੀ, ਹਰ ਬੰਦਾ ਦੂਸਰੇ ਦੀ ਤਕਲੀਫ ਨੂੰ ਆਪਣੀ ਸਮਝਦਾ ਸੀ।
ਹਾਂ।
ਜੋਗੀ ਆਇਆ ਜੋ।
ਹੁਣ ਤਾਂ ਕਿਉਂਕਿ ਜੇ ਥੋੜਾ ਬਹੁਤਾ ਬਾਪੂ ਨੂੰ ਦਿਖਣ ਲੱਗ ਜਾਵੇ।
ਠੀਕ ਹੈ, ਹੋਰ ਜੋਗੀ।
ਬਾਪੂ, ਹਨੇਰਾ ਚਾਨਣ ਦੀਂਦਾ ਕੁਛ?
ਹਾਂਜੀ, ਉਹ ਹਾਂ, ਹੁਣ ਹਨੇਰਾ ਲੱਗਦਾ ਜੀ।
ਹੁਣ?
ਹੁਣ ਹਨੇਰਾ ਲੱਗਦਾ।
ਹੁਣ ਲਾਈਟ ਦੀਂਦੀ ਮਾੜੀ ਮੋਟੀ?
ਹਾਂ, ਇੱਧਰ ਦਾ ਮਾੜੀ ਮਾੜੀ ਲਾਈਟ ਪੈਂਦੀ ਹੈ ਜੀ।
ਤੇ ਹੁਣ ਬਾਪੂ?
ਹਾਂਜੀ।
ਹੁਣ ਦੀਂਦਾ ਕੁਛ?
ਹਾਂਜੀ, ਲਾਈਟ ਪੈਂਦੀ ਹੈ ਜੀ।
ਲਾਈਟ ਖੜੀ ਆ ਕਿ ਹਿਲਦੀ ਆ?
ਹਿਲਦੀ ਵੀ ਹੈ ਜੀ ਐਂ।
ਯਾਨੀ ਕਿ ਬਾਪੂ ਨੂੰ ਕੋਈ ਮਾੜਾ ਮੋਟਾ ਹਨੇਰਾ ਚਾਨਣ ਤਾਂ ਦੀਂਦਾ ਵਾ। ਵਾਹਿਗੁਰੂ ਕਿਰਪਾ ਕਰਨ, ਪਿੱਛੋਂ ਮਾੜੀ ਮੋਟੀ ਲਾਈਟ ਹੋਵੇ ਤੇ ਆਪਰੇਸ਼ਨ ਹੋ ਕੇ, ਸਰਜਰੀ ਹੋ ਕੇ ਇਹਨੂੰ ਦਿਖਣ ਲੱਗ ਜਾਵੇ ਤੇ ਇਹ ਆਪਣਾ ਜੀਵਨ ਆ ਜਿਹੜਾ, ਉਹ ਇਸ ਰੰਗਲੀ ਦੁਨੀਆ ਨੂੰ ਦੇਖਦਿਆਂ ਹੋਇਆਂ ਬਤੀਤ ਕਰੇ।
ਹਾਂਜੀ,
ਜਿੰਨੇ ਕੁ ਇਹਦੇ ਸਵਾਸ ਆ, ਉਹ ਚੰਗੇ ਤਰੀਕੇ ਨਾਲ ਮਾਣ ਸਤਿਕਾਰ ਭਰੇ ਔਰ ਤੰਦਰੁਸਤੀ ਭਰੇ ਬਤੀਤ ਕਰੇ। ਇਹ ਅਰਦਾਸ ਕਰਿਓ ਤੁਸੀਂ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਆ ਕਰਾਂਗੇ ਤੈਨੂੰ ਮਿਲਣ, ਅੱਛਾ।
ਜਤਿੰਦਰ ਆਇਆ ਕਰੂ ਮੈਂ।
ਆਇਆ ਕਰੂੰਗਾ ਮਿਲਣ।
ਇਹਦੇ ਘਰ ਵਾਲੀ ਦੀ ਵੀ ਦਵਾਈ ਚੱਲਦੀ ਹੈ, ਇਹਦੀ ਵੀ ਚੱਲਦੀ, ਆਇਆ ਕਰੂ ਉੱਥੇ ਲੈਣ ਇਹ ਦਵਾਈ, ਨਾਲੇ ਤੈਨੂੰ ਮਿਲ ਕੇ ਜਾਇਆ ਕਰੂ। ਰਿਤਕ ਨੂੰ ਅਸੀਂ ਜਦੋਂ ਵੀ ਫੋਨ ਕਰੀਦਾ, ਉਦੋਂ ਹੀ ਇਹ ਵੀਰ ਆ ਕੇ ਕੇਸ ਟਰੇਸ ਕਰਕੇ, ਵੈਰੀਫਾਈ ਕਰਕੇ ਸਾਨੂੰ ਦੱਸ ਦਿੰਦਾ। ਤੇ ਅੱਜ ਬਾਪੂ ਪ੍ਰੇਮ ਸਿੰਘ ਨੂੰ, ਬਾਪੂ ਪਿਤਾ ਜੀ ਦਾ ਕੀ ਨਾਂ ਹੈ ਤੁਹਾਡੇ?
ਦਲੀਪ ਸਿੰਘ।
ਦਲੀਪ ਸਿੰਘ। ਇੱਧਰ ਦੀ ਜਾਣਾ ਬਾਪੂ, ਇਹਨੂੰ ਆ ਜਾ। ਪ੍ਰੇਮ ਸਿੰਘ ਸਨ of Dalip Singh, ਤੇ ਪਿੰਡ ਬਰਨਾਲੇ ਦੇ ਕੋਲੇ ਜਿੱਥੇ ਟਰਾਈਡੈਂਟ ਫੈਕਟਰੀ ਆ ਉੱਥੇ ਹੈ।
ਖੁੱਡੀ।
ਖੁੱਡੀ ਪਿੰਡ। ਲੈ ਹੁਣ ਚੇਤੇ ਆ ਗਿਆ ਬਾਪੂ ਨੂੰ।
ਖੁੱਡੀ।
ਖੁੱਡੀ ਪਿੰਡ ਆ ਬਾਪੂ ਦਾ। ਖੁੱਡੀ ਪਿੰਡ ਆ ਜਿਹੜਾ ਬਰਨਾਲੇ ਜ਼ਿਲ੍ਹੇ 'ਚ ਪੈਂਦਾ। ਖੁੱਡੀ ਪਿੰਡ ਦਾ ਵਸਨੀਕ ਆ ਬਾਪੂ ਪ੍ਰੇਮ ਸਿੰਘ ਸਨ of Dalip Singh. ਆ ਜਾ ਉਰੇ ਨੂੰ ਬਾਪੂ ਮੇਰੇ ਕੋਲ ਨੂੰ।